ਬਖਸ਼ੇ ਮੈਨੂੰ।
ਕਤਰਾ ਬਖਸ਼ੇ ਮੈਨੂੰ।
ਕੰਮ ਬਣ ਜਾਂਦਾ ਤੇਰਾ।
ਕਤਰਾ ਬਖਸ਼ੇ ਮੈਨੂੰ। ਕੰਮ ਬਣ ਜਾਂਦਾ ਤੇਰਾ।
ਜੇ ਇੱਕ ਕਤਰਾ
ਬਖਸ਼ੇ ਮੈਨੂੰ, ਕੰਮ ਬਣ ਜਾਂਦਾ ਤੇਰਾ।
ਮੁਰਸ਼ਦ ਦਾ ਦਰ ਖਾਨਾ ਕਾਬਾ, ਮੁਰਸ਼ਦ ਦਾ ਦਰ
ਖਾਨਾ ਕਾਬਾ, ਹਜ ਜ਼ਰੂਰੀ ਕਰੀਏ। ਖਾਨਾ ਕਾਬਾ, ਹਜ ਜ਼ਰੂਰੀ ਕਰੀਏ।
ਮੁਰਸ਼ਦ ਦਾ ਦਰ ਖਾਨਾ ਕਾਬਾ, ਹਜ ਜ਼ਰੂਰੀ ਕਰੀਏ। तो फिर ਤਕਵਾ ਰੱਖ ਮਹਿਬੂਬਾ ਵਾਲਾ।
ਤਕਵਾ ਰੱਖ ਮਹਿਬੂਬਾ ਵਾਲਾ।
ਚੱਲ ਦੁਬਾਰਾ।
ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ। ਚੰਦਨ ਦੀ ਮਹਿਕ ਨੀ ਅੜੀਏ ਕੋਲੋਂ ਤੇਰੇ ਆਉਂਦੀ ਆ, ਸੁਰਮੇ ਦਾ ਸਾਪਿਆ ਬਣਦਾ ਅੱਖਾਂ ਵਿੱਚ ਪਾਉਂਦੀ ਆ, ਸੰਗ ਜਾਂਦੀ ਨੇੜੇ ਆ ਕੇ ਕਹਿਣਾ ਕੁਝ ਚਾਹੁੰਦੀ ਆ, ਮਾਰੇ ਜੇ ਬਾਜ ਕਦੇ ਤੂੰ ਨੰਗੇ ਪੈਰੀਂ ਆਈਏ ਨੀ, ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ। ਤੌਬਾ ਤੇਰਾ ਰੰਗ ਨੀ ਪਰੀਏ, ਅੰਬਰਾਂ ਤੋਂ ਆਈ ਤੂੰ, ਮੋਰਾਂ ਨੂੰ ਹੀ ਭੁੱਲ ਗਈ, ਚੋਰੀ ਕਰ ਲਿਆਈ ਤੂੰ। ਸਾਡੀ ਜਿਹੀ ਜਨਤਾ ਕੁੜੀਏ, ਫਿਕਰਾਂ ਵਿੱਚ ਪਾਈ ਤੂੰ। ਨਜ਼ਰਾਂ ਦੇ ਤੀਰ ਨੇ ਤਿੱਖੇ, ਕਿੱਦਾਂ ਬਚ ਜਾਈਏ ਨੀ, ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ। ਚੰਦਨ ਦੀ ਮਹਿਕ ਨੀ ਅੜੀਏ ਕੋਲੋਂ ਤੇਰੇ ਆਉਂਦੀ ਆ, ਸੁਰਮੇ ਦਾ ਸਾਪਿਆ ਬਣਦਾ ਅੱਖਾਂ ਵਿੱਚ ਪਾਉਂਦੀ ਆ, ਸੰਗ ਜਾਂਦੀ ਨੇੜੇ ਆ ਕੇ ਕਹਿਣਾ ਕੁਝ ਚਾਹੁੰਦੀ ਆ। ਮਾਰੇ ਜੇ ਆਵਾਜ਼ ਕਦੇ ਤੂੰ ਨੰਗੇ ਪੈਰ ਆਈਏ ਨੀ, ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ। ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ। ਤੱਕ ਕੇ ਤੈਨੂੰ ਰੂਹ ਖਿੜ ਜਾਂਦੀ, ਬਣਦਾ ਕੋਈ ਗੀਤ ਕੁੜੇ। ਸਾਹਮਣੇ ਤੇਰੇ ਬੈਠੇ ਰੱਬ ਦੀ ਜ਼ਿੰਦਗੀ ਜਾਏ ਬੀਤ ਕੁੜੇ। ਜ਼ੁਲਫਾਂ ਦਾ ਰੰਗ ਸੁਨਹਿਰੀ ਹੁੰਦਾ ਜਿਵੇਂ ਸੋਨੇ ਦਾ, ਡਰਦਾ ਤੈਨੂੰ ਪੁੱਛਦਾ ਨਹੀਂ ਮੈਂ, ਲੱਗਦਾ ਡਰ ਖੋਣੇ ਦਾ। ਸਾਥ ਕੀ ਉਮਰ ਦਾ ਪਾਉਣਾ, ਜਨਮਾਂ ਦਾ ਪਾਈਏ ਨੀ, ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ। ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ। ਕਹਿੰਦੇ ਬੈਠਾ ਚੰਨ ਤੇ ਆਣ, ਹੋ ਤੂੰ ਤਾਂ ਉੱਡਿਆ ਬਾਗ ਚੋਂ। ਕਹਿੰਦੇ ਬੈਠਾ ਚੰਨ ਤੇ ਆਣ, ਉਹਦੀ ਚੁੰਝ 'ਚ ਅੰਬੀ ਦੇਖਦੀ, ਹਾਂ ਦੇਖਦੀ, ਕਹਿੰਦੇ ਸਾਹਿਬਾਂ ਨਾਲ ਧਿਆਨ। ਜਾਂ ਵੈਸੇ ਸੁਣਾਉਣਾ ਵਾ। ਹਾਂ, ਫਿਰ ਉਹ ਸਵਾਦ ਜਿਹਾ ਨਹੀਂ ਨਾ ਰਹਿਣਾ।
ਜਦੋਂ ਅਦਾ ਪੂਰਾ ਹੋਏਗਾ, ਅੰਤਰਾ ਕਹਿੰਦੇ ਉਦੋਂ ਇਹ ਹਾ ਸਾਰਿਆਂ ਨੇ ਕਰਨੀ।
ਆਹੋ। ਇਹ ਹਾ, ਇਹ ਹਾ ਵੀ ਕਰਨੀ ਆ ਨਾ।
ਭਾਵੇਂ ਵੇਲ ਨਾ ਹੋਵੇ, ਇਹ ਹਾ ਆਵੇ।
ਲੈ, ਵੇਲਾਂ ਦੀ ਕਿਹੜੀ ਗੱਲ ਹੈ?
ਚੱਲ ਫੜਾਈ ਜਾ ਇੱਧਰ।
ਲਓ ਵੀ, ਇਹ ਹਾ ਲਾਜ਼ਮੀ ਕਰਨੀ ਹੈ, ਠੀਕ ਆ? ਹੋ ਤੂੰ ਤਾਂ ਉੱਡਿਆ ਬਾਗ ਚੋਂ, ਕਹਿੰਦੇ ਬੈਠਾ ਚੰਨ ਤੇ ਆਣ।
ਸਿੱਜਾ, ਪਿੱਛੇ ਆ ਜਾ। ਸਿੱਜਾ।
ਕਹਿੰਦੇ ਬੈਠਾ ਚੰਨ ਤੇ ਆਣ, ਉਹਦੀ ਚੁੰਝ 'ਚ ਅੰਬੀ ਦੇਖਦੀ, ਹਾਂ ਦੇਖਦੀ, ਕਹਿੰਦੇ ਸਾਹਿਬਾਂ ਨਾਲ ਧਿਆਨ। ਸੋਚੇ ਖੀਵੇ ਖਾਨ ਦੀ ਛੋਕਰੀ, ਅੱਜ ਜੱਟ ਦੀ ਪਰੀ ਖਾ ਜਾਣ। ਸੋਚੇ ਖੀਵੇ ਖਾਨ ਦੀ ਛੋਕਰੀ, ਅੱਜ ਜੱਟ ਦੀ ਪਰੀ ਖਾ
ਜਾਣ, ਅੱਜ ਅੰਬੀ ਮੈਂ ਹਾਂ ਚੂਪਣੀ, ਹਾਂ ਚੂਪਣੀ, ਸਾਹਿਬਾਂ ਕਰਦੀ ਹੈ ਫਰਮਾਨ। ਕਹਿੰਦੀ ਤੀਰ ਅੰਬੀ ਵਿੱਚ ਮਾਰ ਤੂੰ, ਵੇ ਮੈਂ ਤੇਰੇ ਤੋਂ ਕੁਰਬਾਨ। ਕਹਿੰਦੀ ਤੀਰ ਅੰਬੀ ਵਿੱਚ ਮਾਰ ਤੂੰ, ਵੇ ਮੈਂ ਤੇਰੇ ਤੋਂ ਕੁਰਬਾਨ। ਹੋ ਪਰ ਤੋਤਾ ਉੱਡ ਜਾਏ ਅੰਬਰੀ, ਹਾਂ ਅੰਬਰੀ, ਇਹਦੇ ਜੱਟਾ ਬਚਨ ਪਰਾਣ। ਪੱਤਾ ਇੱਕ ਨਾ ਝੜੇ ਵੇ ਜੱਟ ਦਾ, ਇਹਦਾ
ਇਹ ਲੱਗਦਾ ਸਾਨੂੰ ਆਉਂਦਾ।
ਪੱਤਾ ਇੱਕ ਨਾ ਝੜੇ ਵੇ ਜੱਟ ਦਾ, ਇਹਦਾ ਹੋਵੇ ਨਾ ਨੁਕਸਾਨ। ਹੋ ਜੱਟ ਨੇ ਤੀਰ ਕਮਾਨੋਂ ਛੱਡਿਆ, ਹਾਂ ਛੱਡਿਆ, ਕਰ ਕੇ ਉੱਪਰ ਵੱਲ ਧਿਆਨ। ਅੰਬੀ ਧਰਤੀ ਤੇ ਆ ਡਿੱਗ ਪਈ, ਤੋਤਾ ਉੱਡ ਗਿਆ ਵਿੱਚ ਅਸਮਾਨ। ਅੰਬੀ ਧਰਤੀ ਤੇ ਆ ਡਿੱਗ ਪਈ, ਤੋਤਾ ਉੱਡ ਗਿਆ ਵਿੱਚ ਅਸਮਾਨ। ਯਾਰੋ ਦੇਖ ਨਿਸ਼ਾਨਾ ਜੱਟ ਦਾ, ਹਾਂ ਜੱਟ ਦਾ, ਸਾਹਿਬਾਂ ਹੋ ਗਈ ਬਹੁਤ ਹੈਰਾਨ।
ਠੀਕ ਹੈ, ਠੀਕ ਹੈ।
ਸਾਹਿਬਾਂ ਹੱਥ ਮਿਰਜ਼ੇ ਦੇ ਚੁੰਮਦੀ, ਨਾਲੇ ਬਾਹਾਂ ਪਾਉਂਦੀ ਤਾਣ। ਕਹਿੰਦਾ ਹੁਣ ਨਾ ਡਰਾਂ ਖੁਦਾ ਤੋਂ, ਖੁਦਾ ਤੋਂ, ਉਹਨੂੰ ਹੋ ਗਿਆ ਬਹੁਤ ਗੁਮਾਨ। ਪਰ ਦੇਵ ਥਰੀਕਿਆਂ ਵਾਲਿਆ, ਇਹ ਮੌਤ ਬੜੀ ਬਲਵਾਨ। ਇਹਨੇ ਰਾਵਣ ਵਰਗੇ ਮਾਰ ਲਏ, ਹਾਂ ਮਾਰ ਲਏ, ਇਹ ਤੋਂ ਡਰਦਾ ਕੁੱਲ ਜਹਾਨ। ਇਹਨੇ ਰਾਵਣ ਵਰਗੇ ਮਾਰ ਲਏ, ਇਹ ਤੋਂ ਡਰਦਾ ਕੁੱਲ ਜਹਾਨ। ਸਾਰੇ ਵਲੀ ਪੈਗੰਬਰ ਔਲੀਏ, ਹਾਂ ਔਲੀਏ, ਇਹ ਖਾ ਗਈ ਮੌਤ ਸ਼ੈਤਾਨ।
ਹਿੰਦੁਸਤਾਨ ਦੀ ਜਿਹੜੀ ਆਪਣੀ ਮੁਹੱਬਤ ਆ, ਆਪਣਾ ਏਕਾ, ਉਹਦੇ ਤੇ ਲਿਖਿਆ ਆ। ਮੈਨੂੰ ਪਤਾ ਨਹੀਂ ਮੇਰੀ ਆਵਾਜ਼ ਕਿੱਦਾਂ ਦੀ, ਮੈਂ ਪਹਿਲੀ ਵਾਰੀ ਗਾਉਣਾ ਆ। ਆਬਵੀਅਸਲੀ ਸੈਮੀ ਜਿੰਨੀ ਤਾਂ ਚੰਗੀ ਹੋਣੀ ਨਹੀਂ ਹੈਗੀ, ਪਰ ਫਿਰ ਵੀ ਆਪਾਂ ਟਰਾਈ ਕਰ ਸਕਦੇ ਆ। ਉਹਦੇ ਵਿੱਚ, ਗਾਣੇ ਦੇ ਵਿੱਚ ਆਵਾਜ਼ ਛੱਡ ਕੇ ਸਿਰਫ ਮੇਰੀ ਜਿਹੜੀ ਭਾਵਨਾ ਆ, ਉਹ ਜ਼ਿਆਦਾ ਹੈ। ਬਸ ਉਸ ਭਾਵਨਾ ਨੂੰ ਫੀਲ ਕਰਕੇ ਦੇਖੋ।
ਨਾਲ ਹੈਲਪ ਵੀ ਕਰ।
ਨਹੀਂ, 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 ਮੈਂ ਜਾਣ ਕੇ ਕੀਤੀ। ਨਹੀਂ, ਨਹੀਂ, ਨਹੀਂ ਭਾਜੀ।
ਪਰ ਮੈਂ ਦੇਣੀ ਨਹੀਂ।
ਮੈਂ ਤੁਹਾਡਾ ਵਿਊ ਖਰਾਬ ਕਰ
ਨਹੀਂ, ਨਹੀਂ, ਨਹੀਂ। ਹਾਂ।
ਕਿੰਨਾ ਸੋਹਣਾ ਦੇਸ ਸੀ ਮੇਰਾ, ਕਿੰਨਾ ਮਿੱਠਾ ਇਹਦਾ ਪਾਣੀ ਸੀ। ਕਿੰਨਾ ਸੋਹਣਾ ਦੇਸ ਸੀ ਮੇਰਾ, ਕਿੰਨਾ ਮਿੱਠਾ ਇਹਦਾ ਪਾਣੀ ਸੀ। ਨਾਨਕ ਤੇ ਮਰਦਾਨੇ ਵਾਲੇ ਏਕੇ ਦੀ ਕਹਾਣੀ ਸੀ। ਟੁੱਟ ਗਿਆ ਮਾਣ ਮੇਰੇ ਨਾਨਕ ਦੇ ਖਾਬ ਦਾ, ਕਰੀਂ ਮੇਲ ਰੱਬਾ ਵੇ ਮੇਰੇ ਖਿੰਡੇ ਹੋਏ ਪੰਜਾਬ ਦਾ। ਕਰੀਂ ਮੇਲ ਰੱਬਾ ਵੇ ਮੇਰੇ ਖਿੰਡੇ ਹੋਏ ਪੰਜਾਬ ਦਾ। ਖਿੰਡਿਆ ਪੰਜਾਬ ਮੇਰਾ ਹੋਇਆ ਤੀਲਾ ਤੀਲਾ ਏ। ਖਿੰਡਿਆ ਪੰਜਾਬ ਮੇਰਾ ਹੋਇਆ ਤੀਲਾ ਤੀਲਾ ਏ। ਇਕੱਠਾ ਕਿੱਦਾਂ ਕਰਾਂ ਮੈਨੂੰ ਦੱਸ ਜਾ ਕੋਈ ਹੀਲਾ ਵੇ। ਗੂੰਜਦੀ ਏ ਨਾਨਕ ਬਾਣੀ ਅੱਜ ਵੀ ਉਸ ਧਰਤੀ ਤੇ, ਗੂੰਜਦੀ ਏ ਨਾਨਕ ਬਾਣੀ ਅੱਜ ਵੀ ਉਸ ਧਰਤੀ ਤੇ। ਸੁਰ ਹੈ ਨੀ ਵਿੱਚ ਮਰਦਾਨੇ ਦੀ ਰਬਾਬ ਦਾ, ਸੁਰ ਹੈ ਨੀ ਵਿੱਚ ਮਰਦਾਨੇ ਦੀ ਰਬਾਬ ਦਾ। ਕਰੀਂ ਮੇਲ ਰੱਬਾ ਵੇ ਮੇਰੇ ਖਿੰਡੇ ਹੋਏ ਪੰਜਾਬ ਦਾ। ਮੰਨਿਆ ਕਿ ਵੱਡੇ ਵੱਡੇ ਪੀਰਾਂ ਦੀ ਪੰਜਾਬ ਵਿੱਚ ਗੌਰ ਏ। ਗੌਰ ਕਹਿੰਦੇ ਜੀ ਆਪਾਂ ਦਰਗਾਹਾਂ ਨੂੰ। ਮੰਨਿਆ ਕਿ ਵੱਡੇ ਵੱਡੇ ਪੀਰਾਂ ਦੀ ਪੰਜਾਬ ਵਿੱਚ ਗੌਰ ਏ, ਨਾਨਕ ਦੇ ਚਰਨਾਂ ਦੀ ਵੀ ਧੂੜ lahore ਏ। ਵਗਦੇ ਨੇ ਬਿਆਸ ਸਤਲੁਜ ਅੱਜ ਵੀ ਉਸ ਧਰਤੀ ਤੇ, ਵਗਦੇ ਨੇ ਸਤਲੁਜ ਬਿਆਸ ਅੱਜ ਵੀ ਉਸ ਧਰਤੀ ਤੇ। ਜੋਸ਼ ਹੈ ਨੀ ਵਿੱਚ ਜਿਹਲਮ ਰਾਵੀ ਤੇ ਚਨਾਬ ਦਾ, ਜੋਸ਼ ਹੈ ਨੀ ਵਿੱਚ ਜਿਹਲਮ ਰਾਵੀ ਤੇ ਚਨਾਬ ਦਾ। ਕਰੀਂ ਮੇਲ ਰੱਬਾ ਵੇ ਮੇਰੇ ਖਿੰਡੇ ਹੋਏ ਪੰਜਾਬ ਦਾ, ਕਰੀਂ ਮੇਲ ਰੱਬਾ ਵੇ ਮੇਰੇ ਖਿੰਡੇ ਹੋਏ ਪੰਜਾਬ ਦਾ। ਜਾਂਦਾ ਹੋਇਆ ਫਰੰਗੀ ਏ ਕੀ ਭਾਣਾ ਵਰਤਾ ਗਿਆ, ਜਾਂਦਾ ਹੋਇਆ ਗੋਰਾ ਏ ਕੀ ਭਾਣਾ ਵਰਤਾ ਗਿਆ। ਜਿਸਮ ਹਿੰਦੁਸਤਾਨ ਦਿਲ ਪਾਕ ਹਿੱਸੇ ਆ ਗਿਆ, ਜਿਸਮ ਹਿੰਦੁਸਤਾਨ ਦਿਲ ਪਾਕ ਹਿੱਸੇ ਆ ਗਿਆ। ਬਲ ਜੇਕਰ ਬਾਬਾ ਜੀ ਪ੍ਰੀਤ ਨੂੰ ਦੇ ਦਵੇ, ਬਲ ਜੇਕਰ ਬਾਬਾ ਜੀ ਪ੍ਰੀਤ ਨੂੰ ਦੇ ਦਵੇ, ਬਦਲਾਂਗਾ ਮੈਂ ਪੰਨਾ ਇਤਿਹਾਸ ਦੀ ਕਿਤਾਬ ਦਾ, ਬਦਲਾਂਗਾ ਮੈਂ ਪੰਨਾ ਇਤਿਹਾਸ ਦੀ ਕਿਤਾਬ ਦਾ। ਕਰੀਂ ਮੇਲ ਰੱਬਾ ਵੇ ਮੇਰੇ ਖਿੰਡੇ ਹੋਏ ਪੰਜਾਬ ਦਾ, ਕਰੀਂ ਮੇਲ ਰੱਬਾ ਵੇ ਮੇਰੇ ਖਿੰਡੇ ਹੋਏ ਪੰਜਾਬ ਦਾ।
ਕਈ ਗਾਣੇ ਆਪਾਂ ਗਾਉਂਦੇ ਹਾਂ ਲੋਕਾਂ ਵਾਸਤੇ ਵੀ ਸੁਣ ਕੇ ਇੰਜੋਏ ਕਰਨਗੇ। ਕਈ ਗਾਣੇ ਆਪਾਂ ਆਪਣੀਆਂ ਦਿਲ ਦੀਆਂ ਗੱਲਾਂ ਲਿਖਦੇ ਹਾਂ, ਜੋ ਦਿਲ 'ਚ ਹੁੰਦੀਆਂ, ਹੈ ਨਾ? ਇੱਦਾਂ ਹੀ ਮੈਂ ਵੀ ਕੁਛ ਲਿਖੀਆਂ ਸੀ, ਹੈ ਨਾ? ਅੱਜ ਲੱਗਾ ਮੈਂ ਸੁਣਾਉਣ ਗੱਲ ਉਜੜੇ ਪੰਜਾਬ ਦੀ, ਮਿੱਧੇ ਜਿਹਦੇ ਮਾਲੀਆਂ ਨੇ ਫੁੱਲ ਉਹ ਗੁਲਾਬ ਦੀ, ਲੀਰੋ ਲੀਰੀ ਚੁੰਨੀਆਂ ਤੇ ਪੱਗਾਂ ਦਾ ਕੀ ਹਾਲ ਹੋਇਆ। ਨਾ ਵੀ ਤਾੜੀ ਵਾਲਾ ਨਹੀਂ, ਤਾੜੀ ਵਾਲਾ ਨਹੀਂ। ਅੱਜ ਲੱਗਾ ਮੈਂ ਸੁਣਾਉਣ ਗੱਲ, ਸੁਣਨ ਵਾਲਾ। ਅੱਜ ਲੱਗਾ ਮੈਂ ਸੁਣਾਉਣ ਗੱਲ ਉਜੜੇ ਪੰਜਾਬ ਦੀ, ਮਿੱਧੇ ਜਿਹਦੇ ਮਾਲੀਆਂ ਨੇ ਫੁੱਲ ਉਹ ਗੁਲਾਬ ਦੀ, ਲੀਰੋ ਲੀਰੀ ਚੁੰਨੀਆਂ ਤੇ ਪੱਗਾਂ ਦਾ ਕੀ ਹਾਲ ਹੋਇਆ। ਚੱਲਦੀ ਸੀ ਲਹਿਰ ਜਿਵੇਂ ਲਾਸ਼ਾਂ ਦੇ ਸੈਲਾਬ ਦੀ, ਲਾ ਕੇ ਪੇਟੀਆਂ ਨੂੰ ਜਿੰਦਰੇ ਤੇ ਦਾਦਾ ਬੜਾ ਰੋਇਆ ਸੀ। ਸੁਣ, ਲਾ ਕੇ ਪੇਟੀਆਂ ਨੂੰ ਜਿੰਦਰੇ ਤੇ ਦਾਦਾ ਬੜਾ ਰੋਇਆ ਸੀ। ਸੁੰਨ ਟੁੱਟਿਆ ਜੋ ਬੀਬੀ ਜੀ ਦੀ ਢਾਕ ਉੱਤੇ ਘੜਾ ਸੀ। ਸਭ ਛੱਡਣਾ ਪਿਆ ਤੇ ਅਸੀਂ ਖਾਲੀ ਹੱਥ ਤੁਰੇ, ਰੀਝਾਂ ਨਾਲ ਬਣਾਇਆ ਜਿਹੜਾ ਚੁੱਲ੍ਹਾ ਚੌਂਕਾ ਥੜਾ ਸੀ। ਖਾ ਗਈ ਚਿਹਰਿਆਂ ਦੀ ਲਾਲੀ ਇਹ ਵੰਡ ਵਾਲੀ ਤਾਰ ਤੇ ਮੈਂ ਤਾਰਾਂ ਵਿੱਚੋਂ ਪਿੰਡ ਵਾਲੀ ਰਾਹ ਟੋਲਦਾ। ਮੈਂ ਉਹੀ ਧੱਕੇ ਨਾਲ ਵੰਡਿਆ ਪੰਜਾਬ ਬੋਲਦਾ, ਮੈਂ ਉਹੀ ਧੱਕੇ ਨਾਲ ਵੰਡਿਆ, ਮੈਂ ਉਹੀ ਧੱਕੇ ਨਾਲ ਵੰਡਿਆ ਪੰਜਾਬ ਬੋਲਦਾ, ਮੈਂ ਉਹੀ ਧੱਕੇ ਨਾਲ ਵੰਡਿਆ। ਅੱਛਾ, ਵੰਡਿਆ ਗਿਆ। ਵੰਡਣ ਤੋਂ ਬਾਅਦ ਪੰਜਾਬ ਨਾਲ ਕੀ ਹੋਇਆ, ਉੱਧਰ ਦੇ ਨਾਲ ਤੇ ਇੱਧਰ ਦੇ ਨਾਲ? ਵੱਖ ਹੋ ਕੇ ਬੜੇ ਰੜੇ ਅਸੀਂ, ਕਿੰਨਾ ਹੱਥੀਂ ਚੜ੍ਹੇ। ਇੱਕ ਪਾਸੇ ਖੂਨ ਪੀਣੇ, ਇੱਕ ਪਾਸੇ ਠੱਗ ਬੜੇ, ਇੱਕ ਪਾਸੇ ਲੜੀ ਜਾਣ, ਇੱਕ ਪਾਸੇ ਅੱਕੇ ਖੜ੍ਹੇ। ਖੂਨ ਡੁੱਲ੍ਹੇ ਸੀ ਸ਼ਹੀਦੀ ਵਾਲੇ, ਯੋਧੇ ਨਹੀਂ ਮਰੇ। ਅਸੀਂ ਵੱਧ ਸਾਡੇ ਨਾਲੋਂ ਕਿਵੇਂ ਵੱਧ ਲਓਗੇ? ਸਾਡੇ ਅਣਖੀਆ ਖੂਨ ਕਿੱਦਾਂ ਦੱਬ ਲਓਗੇ? ਸਾਡੀ ਧੌਣ ਵਿੱਚੋਂ ਕਿੱਲਾ ਤੁਸੀਂ ਕੱਢ ਹੀ ਨਹੀਂ ਸਕੇ, ਸਾਡੇ ਦਿਲਾਂ ਚੋਂ ਪਿਆਰ ਕਿਵੇਂ ਕੱਢ ਲਓਗੇ? ਸਾਡੇ ਹੱਥੀਂ ਬੀਜੀ ਖਾ ਕੇ ਸਾਨੂੰ ਕਹਿੰਦੇ ਅੱਤਵਾਦੀ, ਮੈਂ ਉਹਨਾਂ ਦੇ ਸਵਾਲਾਂ ਦਾ ਜਵਾਬ ਬੋਲਦਾ। ਮੈਂ ਉਹੀ ਧੱਕੇ ਨਾਲ ਵੰਡਿਆ ਪੰਜਾਬ ਬੋਲਦਾ, ਮੈਂ ਉਹੀ ਧੱਕੇ ਨਾਲ ਵੰਡਿਆ। ਤੁਹਾਡੇ ਜ਼ੁਲਮਾਂ ਤੋਂ ਅੱਕਿਆ ਪੰਜਾਬ ਬੋਲਦਾ, ਮੈਂ ਉਹੀ ਧੱਕੇ ਨਾਲ ਵੰਡਿਆ।
ਦੋ ਮੁਲਕਾਂ ਵਿੱਚ ਬਾਬਾ ਕਾਹਦੀ ਪੈ ਗਈ ਵੰਡੀ ਆ, ਲੁੱਟ ਲੋਕਾਂ ਨੂੰ ਖਾ ਗਏ ਇੱਥੇ ਸਾਧ ਪਖੰਡੀ ਆ। ਜਿਹੜਾ ਕਰਦਾ ਜ਼ੁਲਮ ਤੇ ਉਹਦੀ ਬੱਲੇ ਬੱਲੇ ਆ, ਬੇਕਸੂਰਾ ਦੇਖਦਾ ਜਾ ਕੇ ਮੂੰਹ ਕਿਉਂ ਥਾਣੇਦਾਰ। ਲੋਕ ਤੂੰ ਭੁੱਲੇ ਭਟਕੇ ਸਿੱਧੇ ਰਾਹੇ ਲਾਏ ਸੀ, ਇੱਕੋ ਰਾਹ ਬਣਾ ਦੇ ਬਾਬਾ ਤੂੰ ਨਨਕਾਣੇ ਦਾ। ਲੋਕ ਤੂੰ ਭੁੱਲੇ ਭਟਕੇ ਸਿੱਧੇ ਰਾਹੇ ਲਾਏ ਸੀ, ਇੱਕੋ ਰਾਹ ਬਣਾ ਦੇ ਬਾਬਾ ਤੂੰ ਨਨਕਾਣੇ ਦਾ। ਠੀਕ ਹੈ ਜੀ।
ਹੁਣ ਅਸੀਂ ਆਏ lahore ਦਾ ਸਟੇਸ਼ਨ ਦੇਖਣ ਅੱਜ। ਇੱਥੇ ਸਾਡੇ ਆਹ ਅਮਰੀਕਾ ਵਾਲੇ ਭਾਜੀ ਦੇ ਫੁੱਫੜ ਜੀ ਕੰਮ ਕਰਦੇ ਹੁੰਦੇ ਸੀ ਵੰਡ ਤੋਂ ਪਹਿਲਾਂ, ਹਨਾ। ਇਹ ਹੈ lahore ਦਾ ਪੁਰਾਣਾ ਸਟੇਸ਼ਨ। ਨਾਲ ਸਾਡੇ ਹੈਗਾ Sami Jatt। ਉਹ ਸਾਰੇ ਦੇਖਦੇ ਆ ਕਿ ਇਹ ਅੱਖ ਜਿਹੀ ਕੀ ਲਈ ਫਿਰਦੀ ਐ ਇੱਥੇ, ਕੀ ਹੈ ਇਹਦੇ ਵਿੱਚ। ਇੱਥੇ ਟ੍ਰੇਨ ਹਜੇ ਵੀ ਚੱਲਦੀ ਆ ਏਦਾਂ ਆਉਂਦੀ ਆ? ਹਾਂ, ਅੱਛਾ, ਇੱਥੇ ਟ੍ਰੇਨ ਆਉਂਦੀ। ਇੱਥੇ ਭਾਜੀ ਦੇ ਫੁੱਫੜ ਜੀ ਕੰਮ ਕਰਦੇ ਹੁੰਦੇ ਸੀਗੇ, ਹਨਾ। ਹਾਂ। ਹਾਂ, ਇਹ ਆ lahore station ਤੇ ਅਸੀਂ। ਇੱਧਰ ਸੈਮੀ ਦੀਆਂ ਫੋਟੋ ਹੋ ਰਹੀਆਂ ਨੇ, ਫੋਟੋ ਸ਼ੂਟ lahore ਦੇ ਵਿੱਚ। ਇਹ ਬਲੌਗ ਆਪਾਂ ਇੱਥੇ ਐਂਡ ਕਰ ਦੇਣਾ ਤੇ ਨੈਕਸਟ ਬਲੌਗ ਸ਼ੁਰੂ ਕਰਦੇ ਆਂ ਫਿਰ Shopping ਦਾ। ਸੈਮੀ ਦੇ ਨਾਲ ਨਾਲ ਅਸੀਂ Shopping ਕਰਨੀ ਆ। ਲੈ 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 ਲੈ, ਇਹ ਕੀ ਗੱਲਾਂ ਮਾਰਦੇ ਆ? ਸਾਡੀਆਂ ਚੁਗਲੀਆਂ ਕਰਕੇ ਆਏ ਲੱਗਦੇ ਦੋਏ ਜਣੇ। ਆਹ ਦੇਖੋ, ਅਸੀਂ ਆਏ ਲੈਸਾਂ ਖਰੀਦਣ। ਕਿੰਨੀਆਂ ਸੋਹਣੀਆਂ ਸੋਹਣੀਆਂ ਲੈਸਾਂ ਇੱਥੇ। ਇਹ ਗਲਿਆਂ ਤੇ ਲਾਉਣ ਲਈ, ਇਹ ਸਾਰਾ ਲੈਸਾਂ ਦਾ ਹੀ ਸਟੋਰ ਆ। ਦੇਖੋ, ਤੇ ਕਢਾ ਕਢਾ ਕੇ ਮਮ ਨੇ ਤਾਂ ਲੈ ਲਈਆਂ। ਕਿੰਨੀਆਂ ਚੁੰਨੀਆਂ ਦੀਆਂ ਲਈਆਂ ਮਮ?
ये कितनी चुन्नियों की करनी? दो चुन्नियों की?
ਦੋ ਦੀਆਂ ਲਈਆਂ।
ये वाली दो चुन्नियों की करनी है?
ਨਹੀਂ, ਇੱਕ ਦੀ। ਹਾਂ, ਆਹ ਪੂਰਾ ਹੀ ਦੇ ਦਿਓ। ਹਾਂ, ਅਸੀਂ ਐਵੇਂ ਕਟਾਉਣ ਲੱਗੇ ਆ ਫੇ, ਹਨਾ। ਇੱਧਰ ਲਟਕਣ ਲੱਗੇ ਆ। ਦੇਖੋ, ਇਹਨਾਂ ਦੇ ਲਟਕਣ ਬਹੁਤ ਸੋਹਣੇ ਸੋਹਣੇ ਆ, ਡਿਫਰੈਂਟ ਡਿਫਰੈਂਟ ਡਿਜ਼ਾਈਨ ਆ। ਆਹ ਦੇਖੋ।
ਸੂਟ ਲੈ ਸਕਦੇ ਹੋ ਤੁਸੀਂ ਨਾਲ।
ਹਾਂ, ਆਹ ਦੇਖੋ ਕਿੱਦਾਂ ਮੋਤੀਆਂ ਵਾਲੇ, ਦੂਜਿਆਂ ਵਾਲੇ।
ਸੂਟ ਆ ਇਹਦੇ 'ਚ, ਹਾਂ।
ਹੈਂ, ਸੂਟ ਆ, ਲੈ ਲਓ, ਤਾਂ ਬਹੁਤ ਸੋਹਣਾ ਆ।
ਸੂਟ ਆ। ਹਾਂ, ਇੱਕ ਲੈ ਲਵਾਂ।
ਇੱਥੇ ਡਾਈ ਵੀ ਕਰ ਦਿੰਦੇ ਆ ਇਹ।
ਇਹ ਕਰ ਤਾਂ ਦਿੰਦੇ ਆ, ਪਰ ਆਪਾਂ ਪਲੇਨ ਹੀ ਲੈ ਲਈਏ ਜੇ ਕਿੱਦਾਂ ਕਰੀਏ?
ਹਾਂ, ਸੋਹਣਾ ਆ। ਪਲੇਨ ਲੈ ਲਓ, ਲੈ ਲਓ।
ਲੱਭ ਲਿਆ ਹੁਣ ਤੇਰਾ
ਅੱਛਾ, ਇਹ ਮੁੰਡਿਆਂ ਕੋਲੋਂ ਅਸੀਂ ਲਈਆਂ ਲੈਸਾਂ, ਬਹੁਤ ਵਧੀਆ ਆ, ਪ੍ਰਾਈਸ ਬਹੁਤ ਵਧੀਆ ਆ, ਮੁੰਡੇ ਵੀ ਬਹੁਤ ਵਧੀਆ ਆ।
ਨਾਲ ਸੂਟ ਵੀ ਲਏ ਆ। ਮੁੰਡੇ ਵੀ ਬਹੁਤ ਵਧੀਆ।
ਆਪਣੀ ਦੁਕਾਨ ਦਾ ਨਾਂ ਦੱਸ ਦਿਓ ਹੁਣ।
ਆਪਣੀ ਨਾਂ ਲਿਖਾ ਦੋ।
ਮਲੀਹਾ ਜਬਾਰ ਲੇਸ ਕਾਰਨਰ।
ਓਕੇ, ਜਿਹੜਾ ਵੀ ਆਵੇ ਲੈਸਾਂ ਇੱਥੋਂ ਹੀ ਖਰੀਦੇ, ਬਟਨ, ਲੈਸਾਂ ਜੋ ਵੀ ਲੈਣਾ ਹੈ।
ਵਾਈਟ ਬਹੁਤ ਵਧੀਆ।
ਸੂਟ ਅਸੀਂ ਉਹਨਾਂ ਕੋਲ ਜਾਂਦੇ ਆ। ਆ ਫੜਿਓ, ਆ ਦੇਖੋ, ਸੂਟ ਅਸੀਂ ਇੱਥੋਂ ਲਏ ਆ। ਇਹ ਦੋਨੋਂ ਬਾਈ ਜਾਨ ਇੱਥੇ ਹੁੰਦੇ ਆ। ਜਿਹੜਾ ਵੀ ਆਵੇ ਇਹਨਾਂ ਕੋਲੋਂ ਵਾਈਟ ਸੂਟ ਵਧੀਆ। ਆਹ ਦੇਖੋ ਕਿੰਨੇ ਵਧੀਆ ਆ, ਇੱਥੋਂ ਲੈ ਕੇ ਚੱਲੇ ਆ ਅਸੀਂ। ਹਾਂ, ਆਹ ਦੇਖੋ।
ਹਰ ਕਿਸਮ ਦੇ ਦੁਪੱਟੇ, ਸ਼ਲਵਾਰਾਂ, ਸ਼ਮੀਜ਼ਾਂ, ਸ਼ਰਟਾਂ, ਕੱਟਦਾਨੇ।
ਹਾਂ। ਕਾਲੇ ਦੁਪੱਟੇ, ਚਿੱਟੇ ਦੁਪੱਟੇ, ਜੋ ਵੀ ਚਾਹੀਦਾ ਇੱਥੋਂ ਲਓ। ਆਹ ਦੇਖੋ ਪਿੱਛੇ। ਹਾਂ, ਹੁਣ ਅਸੀਂ Shopping ਤੋਂ ਵਾਪਸ ਆ ਕੇ ਅਸੀਂ ਲੰਚ ਕੀਤਾ। ਇੱਧਰ ਸਾਡੀ ਬੈਠੀ ਆ ਕੁੜੀ ਸਿਜ਼ਾ ਮੈਡਮ, ਤੇ ਲੰਚ ਅਸੀਂ ਕੀਤਾ ਇੱਧਰ ਸੈਮੀ ਦੇ ਨਾਲ। ਇੱਧਰ ਸੈਮੀ ਖੜਾ ਆ। ਲੰਚ ਬਹੁਤ ਸਵਾਦ ਸੀ, ਲੰਚ ਬਹੁਤ ਟੇਸਟੀ ਸੀ, ਸੈਮੀ ਦੇ ਨਾਲ ਕੀਤਾ। ਕਿੱਦਾਂ ਸੈਮੀ, ਠੀਕ ਠਾਕ?
ਆਵਾਜ਼ ਆਉਂਦੀ ਇਹਦੇ ਚ?
ਆਵਾਜ਼ ਆਉਂਦੀ ਆ, ਹੋਰ ਆਵਾਜ਼ ਤੇ ਆਉਂਦੀ ਨਹੀਂ। ਹਾਂ ਹਾਂ, ਦੇਖ ਮੈਂ ਤੇਰੇ को पकड़ाती हूँ आवाज वाला।
एक बाउल ही होनेगा, लेकिन अंदर सिर्फ नमक होएगा, मिर्च ना।
ਅੱਛਾ, ਆਪੀ ਇਹ ਲੈਣਾ ਫਿਰ।
चलो, आवाज आती है इसमें।
ਅਸਲਾਮ। ਅਸਲਾਮ।
वालेकुम सलाम।
ਅਸਲਾਮ।
एक ही बात करी जानी है।
ਤੂੰ ਕਹ ਸਮਝ ਨਹੀਂ ਕਿੰਨੀਆਂ।
ਪੁੱਛੋ ਤੁਸੀਂ ਸਵਾਲ ਪੁੱਛੋ, ਜਵਾਬ ਲੈ।
Sami, thank you so much. Lunch ਬਹੁਤ ਟੇਸਟੀ ਸੀ।
ਓ।
ਰਾਤੀ ਤੂੰ ਇੰਨੇ ਸੋਹਣੇ ਸੋਹਣੇ ਗਾਣੇ ਸੁਣਾਏ।
ਤੁਹਾਡਾ ਵੀ thank you, ਤੁਸੀਂ ਇੰਨੀ ਦੂਰੋਂ ਆ ਗਏ ਤੇ ਅਸੀਂ ਤੁਹਾਨੂੰ ਲੰਚ ਨਹੀਂ ਕਰਾ ਸਕਦੇ?
ਸਾਡੇ ਕਹਿਣ ਤੇ ਆਇਆ।
ਤੁਸੀਂ ਇੰਨੀ ਦੂਰੋਂ ਆ ਗਏ ਤੇ ਮੈਂ ਇੱਥੋਂ ਨਹੀਂ ਆ ਸਕਦਾ?
ਅਸੀਂ ਵੀ ਤੁਹਾਡੇ ਕਹਿਣ ਤੇ ਹੀ ਆਏ ਹਾਂ।
ਤੂੰ ਅੱਜ ਸਾਨੂੰ Shopping ਕਰਾਉਂਦਾ ਆ।
ਤੁਸੀਂ ਇੰਨੀ ਦੂਰੋਂ ਆ ਗਏ ਤੇ ਮੈਂ Shopping ਨਹੀਂ ਕਰਾ ਸਕਦਾ? ਕੋਈ ਗੱਲ ਨਹੀਂ, thank you ਤੁਹਾਡਾ।
ਹੁਣ ਅਸੀਂ ਕੱਲ੍ਹ ਨੂੰ ਤੇਰੇ ਨਾਲ ਜਾਣਾ, ਘਰ ਨੂੰ। ਕੱਲ੍ਹ ਨੂੰ ਜਾਣਾ।
ਦਿਖਾਈ ਜਾਓ।
ਅਲਹਮਦੁਲਿਲਾ ਤੁਹਾਡੀ ਆਨਰ ਹੋਣੀ ਹੈ, ਇੱਜ਼ਤ ਹੋਣੀ ਹੈ, ਰਿਸਪੈਕਟ ਹੋਣੀ ਹੈ, ਮੇਰੇ ਕਾਬਿਲ ਇਹਤਰਾਮ ਮਹਿਮਾਨ ਹੋ।
ਹਾਂ, ਨਾਲੇ ਮੈਨੂੰ ਸਬਸਕ੍ਰਾਈਬ ਕਰ ਲਿਓ।
ਜੀ ਬਿਲਕੁਲ, ਬਿਲਕੁਲ।
ਬਿਲਕੁਲ, ਚਲੋ।
ਦੱਸ ਕੇ ਜਾਣਾ ਜਾਂਦੇ ਜਾਂਦੇ
ਹਾਂ, ਜ਼ਰੂਰ, ਹਾਂ।
ਕੱਟਿਓ ਨਾ ਹਜੇ, ਕੱਟਿਓ ਨਾ।
ਹਾਂ, ਦਿਖਾ।
ਬਾਅਦ 'ਚ ਕੱਟ ਦਿਓ ਫਿਰ ਤੋਂ।
ਕਾਹਤੇ ਹੁਣ?
ਮੈਂ ਦੇਖਦੀ ਹਾਂ ਜੇ ਫਿਰ ਗਰੇ ਨਾ ਕੁਛ ਹੋਰ ਵੀ ਚੁੰਨੀ।
ਅੱਛਾ, ਠੀਕ ਹੈ।
ایتھے بیٹھے اسیں Shopping کردے آں۔
چاچا، ہائے کر دے۔
ایہہ دیکھو۔
ہیگا وی آہ بہت وڈا وڈا۔
چاچا، ہائے کر دیو۔
کر دیو ہائے، ہتھ نال ہائے کری دا۔
ہاں، ایسے کر دو، ایسے آ۔ ہاں، ہاں، تسیں وی آنا آ وچ۔ ہاں، تسیں مینوں وی سبسکرائب کر دینا۔ آہ دیکھو، منڈا ساڈے سوٹ کٹ کٹ کے رکھدا آ، دیکھو۔ بہت ودھیا سوٹ نیں ایہناں دے۔ بس ہن اسیں بیگ بھر بھر کے ایتھوں لے جانے آ اج۔
رویندر، ایہہ میرا جی نہیں مندا اوہنوں لین نوں۔ ٹھہر جا۔
نہ لو فیر۔
کٹی نہ جے۔
اوہ کنے دا جیہڑا اسیں دیکھیا سی؟
ایدھر سیمی بیٹھا ساڈے نال، اوہ اوہدے Shopping کراؤن آئے آ۔
جیہدے کر کے اسیں ایتھے آئے آں۔
ایہدے چ ہور وی کوئی پرنٹ ہیگا ایہدے چ؟ ایہدے چ؟ ہاں، ڈفرنٹ پرنٹ۔
کلر وی جی آہی آ۔
پیور دے رہیا تہانوں، تسیں میری گل نہیں فالو کر رہے۔ بہت اچھے کپڑے نیں۔
ایہہ پتا کی، ایہہ ہن شرٹ تے دوپٹہ۔
ہاں، شرٹ تے دوپٹہ آ۔
ایہہ سوہنا میرے لئی ایداں دے سوہنا۔
فیر ایداں دے چوں لے لو۔
چٹے۔
ایہہ کلر اے۔
فیر تسیں اکدم چوز نہ کریا کرو، ذرا ٹھہر لو فیر۔
جے نہیں سی رنگ لے لیا ایداں۔
ہاں۔
ایہہ لو، اک ایہہ کلر۔
ایہہ سوٹ پورے پورے ہے نا؟ لائننگ لوگا لگنی ہے نا؟
بس ہاں، لائننگ لگنی۔
ہاں۔
خوب لگنی اے۔
ایہدی 2.75 گز دی چنی اے تے فور سائیڈ بارڈر بنیا اے۔
اوہ جیہڑا گرین اے تھلے دکھا لیو، تھلے دکھا لیو۔ اوہ جیہڑا تھلے پرے۔
اوہ جیہڑا پرے اینڈ تے مم کہندے آ۔
ایہہ والا؟
ہاں۔
اچھا۔
ایہہ وی پورا سوٹ آ کہ نہیں؟
ہاں جی، چنی آ تے آہ نال اوہنے سلوار۔ شرٹ اے۔
اچھا، شرٹ آ، ایہناں سلوار لینی پینی آ۔
100% پیور اے۔
لگدا ہے نا؟
اک دھاگا وی پولیسٹر نہیں۔
آہو۔
لگدا نا؟ آہو، اوہ رہن دے۔
ایہدے نال
ویچن نوں اسیں 22 دا وی ویچیا، 30,000 دا وی ویچیا، لیکن تہاڈے واسطے صرف 10,000۔ میں تہانوں ہور ڈسکاؤنٹ کر کے تسیں گفٹ۔
اپنا سال پہلاں آئے سی۔
ہاں، چلو کھیلو۔ سیمی دے ਨਾਲ اسیں آئے آں پیزا کھان، نال ساڈے ہیگی آ سزا تے اودھر بھین جی بھا جی۔
اور چڑی ایہہ کرنا۔
چڑی اڈی، تسیں کہنا اڈی۔
Video, video, video.
Video بن رہی۔
ہاں، اچھی والی۔
اوہ لگی اوہ بھرن اودھر، بھردی آ۔
چلو۔
ہاں، چل توں وی کر۔
آپاں سیمی جیہڑی سیلفی کھچی سی، اوہ
دوپٹہ لین دو، ایہہ لو پوسٹ کر دیندے۔
تسیں ایہی کھیلدے ہونے مینوں لگدا۔
ویڈیو بنا کے نہیں لیا وچ۔
ہاں، چلو۔
ویڈیو کر دینا، ویڈیو۔
چڑی اڈ، کاں اڈ، پتا نہیں کی کردے۔
چلو، اڈاؤ۔
تسیں کہنا اڈی، جیہڑی شے اڈدی آ، اوہنوں تسیں اڈی کہنا۔
اگر ایہنے کہیا شیزا اڈی تے مطلب میں اڈ نہیں، مطلب نہیں اڈی۔
فیر تسیں اڈی کہہ تا، فیر جیہنے اڈی کہیا اوہ
اوہنوں کٹ پئے گی۔
ہائے ہائے۔
ہاں، چلو۔
اوہنے گل کر کے
بی بی جی دی سوٹی پؤ گی۔
اوہنوں بی بی دی کنڈی پئے گی۔
ہاں۔
چڑی اڈی۔
اڈی۔
ساریاں نے اکٹھیاں کہنا وا۔ کاں اڈا۔ اڈیا۔ لالی اڈی۔
اڈی۔
تسیں نہیں چکیا۔
ਜਿਹੜਾ ਨਾ ਚੁੱਕਿਆ, ਉਹਨੂੰ ਵੀ ਕੁੱਟ।
ਚਲੋ، ਚلو، ਚਲੋ، ਚਲੋ۔ ਮੱਝ ਉੱਡੀ।
ਤਿੰਨ ਚਾਰ ਉੱਡੇ نیں۔
ਮੈਂ ਤੇ ਕਹਿਣਾ, ਮੈਂ ਤੇ ਚੁੱਕਣਾ ਹੀ ਆ।
ਚੁੱਕਣਾ ਚੁੱਕਣਾ ਨਾ।
ਸੈਮੀ ਦੇ ਘਰ।
ਮੈਂ ਤੇ ਦੇਖ ਰਹੀ, ਸੈਮੀ ਨੇ ਚੁੱਕਿਆ।
ਚਾਰ ਬੰਦੇ, ਚਾਰ ਬੰਦੇ ਵਿੱਚੋਂ ਚਾਰਾਂ ਦਾ ਕੀ ਕਰੀਏ?
ਅੱਛਾ।
ਨਹੀਂ, ਦੁਬਾਰਾ ਤੋਂ, ਦੁਬਾਰਾ ਤੋਂ। ਨੈਕਸਟ ਟਾਈਮ ਆਪ।
ਵਿਕਾਸ ਦੀ ਮੱਝ ਉੱਡੀ।
ਦੇਖੋ ਕੌਣ ਜਿੱਤਦਾ।
ਨਹੀਂ, ਵਿਕਾਰ ਦੀ।
ਚਾਰ ਬਾਰ ਚਾਰ ਐਂਡ 'ਚ ਦੇਖੋ ਵੀ ਕਿਹੜਾ ਜਿੱਤਦਾ ਆ।
ਭਾਜੀ ਨੇ ਦੂਰੋਂ ਬਣਾਣੀ ਹੈ।
ਹਾਂ, ਚਲੋ।
ਆਪਾਂ ਭਿੰਡਰ ਦੇ ਦੇਖੇ ਸੀ, ਮੱਝ ਦਾ ਦੁੱਧ ਆਪੇ
ਉਂਜ ਬਣੀ ਅੱਛੀ ਹੈ।
ਹਾਂ।
صحیح بن گئی۔
ਦੁੱਧ ਨਿਕਲੀ ਜਾਵੇ ਏਦਾਂ ਦਾ۔
ਇੱਕ ਹੋਰ, ਇੱਕ ਹੋਰ।
ਚਲੋ ਜੀ।
ਭਾਜੀ, ਇੱਕ ਹੋਰ।
ਨਾਲ ਹੀ ਦਸਤੀ ਕਹਿਣਾ ਉੱਡੀ।
ਹਾਂ।
ਚਿੜੀ ਉੱਡੀ।
ਉੱਡੀ।
ਕਾਂ ਉੱਡਿਆ।
ਉੱਡਿਆ।
ਲਾਲੀ ਉੱਡੀ।
ਉੱਡੀ।
ਤੋਤਾ ਉੱਡਿਆ।
ਉੱਡਿਆ।
ਖੋਤਾ ਉੱਡਿਆ।
ਅੰਕਲ ਬਾਹਰ। ਇੱਕ ਇੱਕ ਕਰਕੇ ਦੇਖਦੇ ਕੌਣ ਆਏਗਾ।
ਮੈਂ ਕਿਹਾ ਕਿਤੇ ਦੁਬਾਰਾ ਤੋਤਾ ਕਹਿ ਤਾ।
ਓਏ ਸੈਮੀ, ਇਹ ਖੋਤੇ 'ਚ ਤੁਸੀਂ ਬਹੁਤ ਰੱਖਦੇ ਮਸ਼ਹੂਰ ਆ।
ਅੰਕਲ ਨਿਕਲ ਗਏ, ਹੁਣ ਅਗਲੀ ਵਾਰੀ।
ਚਲੋ ਜੀ।
ਜ਼ਿਮੀਂਦਾਰ ਖੋਤੇ।
ਕੱਟੀ ਉੱਡੀ।
ਕੱਟੀ ਉਡਾ ਤੀ ایہناں نے۔
ਹੋਰ ਕੀ ਉੱਡਿਆ?
ਉਹਨਾਂ ਦੇ ਖੋਤੇ ਹੁੰਦੇ। ਪਰ ਸਾਡੀ ਜ਼ਿਮੀਂਦਾਰ ਵੀ ਚੱਲਦੇ। ਹੁਣ ਸਾਰੇ ਖੇਤੀ ਕਰਨ ਵਾਲੇ ਉਹਨਾਂ ਦੇ ਖੋਤੇ ਰੱਖੇ ਹੋਏ। ਪੱਠੇ ਪੱਠਿਆਂ ਪਰ ਸਾਡੇ ਝੋਟੇ ਚਿੱਟੇ ਆ।
ਪੱਠੇ ਪੁੱਠਿਆਂ ਨੂੰ ਖੋਤੇ।
ਇੱਥੇ ਬਹਿੰਦੇ ਹੀ ਮਾਲ ਮੰਡੀ ਆ।
ਇਸ ਤੋਂ ਬਾਅਦ ਇੱਥੇ ਸਾਡੀ 90 ਦੇ ਉੱਤੇ ਕਵਾਲੀ ਹੋ ਰਹੀ ਹੈ, ਉੱਥੇ ਜਾਵਾਂਗੇ।
ਹੋ ਰਹੀ ਹੈ?
ਉੱਤੇ।